ਬਿਹਾਗੜਾ ਮਹੱਲਾ ਪੰਜਵਾ। ਹਰ ਚਰਨ ਸਰੋਵਰ ਤਹ ਕਰਹੁ ਨਿਵਾਸ ਮਨਾ, ਕਰ ਮੱਜਨ ਹਰ ਸਰੇ ਸਭ ਕਿਲਬਿਖ ਨਾਸ ਮਨਾ। ਕਰ ਸਦਾ ਮੱਜਨ ਗੋਬਿੰਦ ਸੱਜਣ, ਦੁਖ ਅੰਧੇਰਾ ਨਾਸੈ, ਜਨਮ ਮਰਨ ਨਾ ਹੋਏ ਤਿਸ ਕਉ, ਕਟੈ ਜਮ ਕੇ ਫਾਸੈ।
ਨਾਸੇ। ਆ ਫੇਰ ਪੜੋ ਜੀ, ਇੱਕ ਲਾਮ ਨਾਲ ਸੀ।
ਇੱਕ ਲਾਮ ਹੈ ਪਾਠ ਦਾ
ਦੁੱਖ ਅੰਧੇਰਾ ਨਾਸੇ ਤੇ ਅੱਗੇ ਜਮ ਕੀ ਫਾਸੇ।
ਜੀ। ਕਰ ਹਾਂਜੀ।
ਦੁਬਾਰਾ ਪੜ੍ਹੀਏ।
ਕਰ ਸਦਾ ਮੱਜਨ ਗੋਬਿੰਦ ਸੱਜਣ, ਦੁਖ ਅੰਧੇਰਾ ਨਾਸੇ, ਜਨਮ ਮਰਨ ਨਾ ਹੋਏ ਤਿਸ ਕਉ, ਕਟੈ ਜਮ ਕੇ ਫਾਸੇ।
ਹਾਂਜੀ, ਠੀਕ ਹੈ।
ਮਿਲ ਸਾਧ ਸੰਗੇ ਨਾਮ ਰੰਗੇ, ਤਹਾ ਪੂਰਨ ਆਸੋ, ਬਿਨਵੰਤ ਨਾਨਕ ਧਾਰ ਕਿਰਪਾ, ਹਰ ਚਰਨ ਕਮਲ ਨਿਵਾਸੋ। ਤਹ ਅਨੰਦ ਬਿਨੋਦ ਸਦਾ, ਅਨਹਦ ਝੁਣਕਾਰੋ ਰਾਮ। ਮਿਲ ਗਾਵਹਿ ਸੰਤ ਜਨਾ, ਪ੍ਰਭ ਕਾ ਜੈਕਾਰੋ ਰਾਮ। ਮਿਲ ਸੰਤ ਗਾਵਹਿ ਖਸਮ ਭਾਵਹਿ, ਹਰ ਪ੍ਰੇਮ ਹਰ ਹਰ ਪ੍ਰੇਮ ਰਸ ਰੰਗ ਭਿੰਨੀਆ। ਹਰ ਲਾਭ ਪਾਇਆ ਆਪ ਮਿਟਾਇਆ, ਮਿਲੇ ਚਿਰੀ ਵਿਛੁੰਨਿਆ। ਗਹਿ ਭੁਜਾ ਲੀਨੇ ਦਇਆ ਕੀਨੇ, ਪ੍ਰਭ ਏਕ ਅਗਮ ਅਪਾਰੋ। ਬਿਨਵੰਤ ਨਾਨਕ ਸਦਾ ਨਿਰਮਲ, ਸੱਚ ਸ਼ਬਦ ਰੋਣ ਝੁਣਕਾਰੋ। ਸੁਣ ਵਡਭਾਗੀਆ ਹਰ ਅੰਮ੍ਰਿਤ ਬਾਣੀ ਰਾਮ, ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਅਕਥ ਕਹਾਣੀ ਤਿਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸਾ ਦੁਖ ਹਰੇ। ਹਰ ਸਰਣ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਭਾਣੀ। ਬਿਨਵੰਤ ਨਾਨਕ ਸਦਾ ਗਾਈਐ, ਪਵਿੱਤਰ ਅੰਮ੍ਰਿਤ ਬਾਣੀ। ਮਨ ਤਨ ਗਲਤ ਭਏ, ਕਿਛ ਕਹਿਣ ਨਾ ਜਾਈ ਰਾਮ। ਜਿਸ ਤੇ ਉਪਜਿਅੜਾ, ਤਿਨ ਲੀਆ ਸਮਾਈ ਰਾਮ।
ਹਾਂ ਜੀ, ਆਪਾਂ ਗਿਆਨੀ ਜੀ ਨੂੰ ਬੇਨਤੀ ਕਰੀਏ, ਸਪਸ਼ਟ ਕਰੀਏ ਵੀ ਮਨ ਤਨ ਗਲਤ ਭਏ, ਗਲਤ ਪਾਠ ਦੇ ਨਾਲ ਇਹਦਾ ਅਰਥ ਹੀ ਸੰਗਤਾਂ ਨੂੰ ਜਾਣਕਾਰੀ ਲਈ ਦੱਸ ਦਈਏ। ਹਾਂਜੀ, ਮਨ ਤਨ ਗਲਤ ਭਏ।
ਮਨ ਤਨ ਗਲਤ ਭਏ, ਗਲ ਗਏ। ਗਲਤ ਭਏ ਇਉਂ ਕੱਸ ਕੇ ਨਹੀਂ ਕਰਨਾ।
ਹਾਂਜੀ
ਗਲਤ ਦਾ ਅਰਥ ਆਪ ਜੀ ਸਮਝਦੇ ਹੀ ਹੋ, ਤੇ ਗਲਤ ਭਏ, ਗਲਤ ਭਏ ਕਿ ਗਲ ਗਏ।
ਗਲਤ ਆ।
ਸੋ ਇਸੇ ਪਰਾਂ ਅੱਗੇ ਜਿਸ ਤੇ ਉਪਜਿਅੜਾ, ਪਿੱਛੇ ਵੀ ਬੇਨਤੀ ਕੀਤੀ ਸੀ, ਉਪਜੜਿਆ ਪਾਠੀ ਆਮ ਬੋਲ ਜਾਂਦੇ ਨੇ, ਉਪਜੜਿਆ ਨਹੀਂ ਬੋਲਣਾ, ਉਪਜਿਅੜਾ।
ਜੱਜਾ ਐੜਾ ਰਾੜਾ ਇਹਨਾਂ ਤਿੰਨਾਂ ਅੱਖਰਾਂ ਦਾ ਤੇ ਲਗਾ ਮਾਤਰਾ ਦਾ ਖਿਆਲ ਰੱਖ ਕੇ ਪਾਠ ਕਰਨਾ। ਜਿਸ ਤੇ ਉਪਜਿਆੜਾ ਤਿਨ ਲੀਆ ਸਮਾਈ RAM। ਹਾਂਜੀ।
ਮਿਲ ਬ੍ਰਹਮ ਜੋਤੀ ਓਤ ਪੋਤੀ, ਉਦਕ ਉਦਕ ਸਮਾਇਆ। ਜਲ ਥਲ ਮਹੀਅਲ ਏਕ ਰਵਿਆ, ਨਹਿ ਦੂਜਾ ਦ੍ਰਿਸ਼ਟ ਆਇਆ। ਬਾਨ ਤ੍ਰਿਣ ਤ੍ਰਿਭਵਨ ਪੂਰ ਪੂਰਨ, ਕੀਮਤ ਕਹਿਣ ਨਾ ਜਾਈ। ਬਿਨਵੰਤ ਨਾਨਕ ਆਪ ਜਾਣੈ, ਜਿਨ ਇਹ ਬਣਤ ਬਣਾਈ।
ਜਿਹੜੀ ਪੰਕਤੀ ਆਈ ਸੀ ਮਨ ਤਨ ਗਲਤ ਭਏ, ਗਲਤ ਦਾ ਅਰਥ ਗਲਣਾ ਵੀ ਹੈ ਤੇ ਗਲਣਾ ਵਿੱਚੋਂ ਗਲਤਾਨ ਹੋਣਾ ਵੀ ਹੈ। ਮਨ ਤਨ ਗਲਤ ਭਏ, ਮਨ ਤਨ ਗਲਤਾਨ ਹੋ ਗਿਆ, ਇੱਕ ਮਿੱਕ ਹੋ ਗਿਆ ਪਰਮਾਤਮਾ ਦੇ ਵਿੱਚ। ਕਿਛ ਕਹਿਣ ਨਾ ਜਾਈ RAM। ਹੁਣ ਕੁਝ ਦੁਬਾਰਾ ਹੋਰ ਕੁਝ ਕਿਹਾ ਨਹੀਂ ਜਾ ਸਕਦਾ, ਕੁਝ ਵਖਰੇਵਾਂ ਨਹੀਂ ਕਿਹਾ ਜਾ ਸਕਦਾ। ਜਿਸ ਤੋਂ ਉਪਜਿਆ ਸੀ ਉਸੇ ਵਿੱਚ ਹੀ ਸਮਾ ਗਿਆ। ਇਉਂ ਗਲਤ ਦਾ ਅਰਥ ਹੈ ਗਲਤਾਨ ਹੋਣਾ, ਇੱਕ ਮਿੱਕ ਹੋ ਜਾਣਾ, ਮਸਤ ਹੋ ਜਾਣਾ। ਇਸ ਵਾਸਤੇ ਗਲਤ ਭਏ ਪਾਠ ਨਹੀਂ ਕਰਨਾ। ਹਾਂਜੀ।
ਬਿਹਾਗੜਾ ਮਹੱਲਾ ਪੰਜਵਾ। ਖੋਜਤ ਸੰਤ ਫਿਰਹਿ ਪ੍ਰਭ ਪ੍ਰਾਣ ਆਧਾਰੇ RAM। ਤਾਣ ਤਨ ਖੀਨ ਭਇਆ, ਤਾਣ ਤਨ ਖੀਨ ਭਇਆ, ਬਿਨ ਮਿਲਤ ਪਿਆਰੇ RAM।
ਤਾਣ ਤਨ ਜਿਹੜਾ ਸਰੀਰ ਦਾ ਬਲ ਸੀ, ਖੀਨ ਭਇਆ, ਉਹ ਕਮਜ਼ੋਰ ਪੈ ਗਿਆ, ਘਟ ਗਿਆ।
ਤਾਣ ਤਨ ਖੀਨ ਭਇਆ, ਬਿਨ ਮਿਲਤ ਪਿਆਰੇ RAM। ਪ੍ਰਭ ਮਿਲਹੁ ਪਿਆਰੇ ਮਾਇਆ ਧਾਰੇ, ਕਰ ਦਇਆ ਲੜ ਲਾਏ ਲੀਜੀਐ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੇ ਜੀਜੀਐ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗਮ ਅਪਾਰੇ। ਬਿਨਵੰਤ ਨਾਨਕ ਧਾਰ ਕਿਰਪਾ, ਮਿਲਹੁ ਪ੍ਰਾਨ ਪਿਆਰੇ। ਜਪ ਤਪ ਬਰਤ ਕੀਨੇ, ਪੇਖਨ ਕੋ ਚਰਣਾ RAM। ਤਪਤ ਨ ਕਤਹਿ ਬੁਝੈ, ਬਿਨ ਸੁਆਮੀ ਸਰਣਾ RAM।
ਤਪਤ ਨਾ ਕਤਹਿ ਬੁਝੈ, ਬੁੱਝੈ ਨਹੀਂ ਇੱਥੇ ਪੜ ਜਾਣਾ, ਬੁਝੈ ਪਾਠ ਪੋਲਾ ਹੀ ਕਰਨਾ।
ਤਪਤ ਨ ਕਤਹਿ ਬੁਝੈ, ਬਿਨ ਸੁਆਮੀ ਸਰਣਾ RAM। ਪ੍ਰਭ ਸਰਣ ਤੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਅਨਾਥ ਨਿਰਗੁਣ ਕਛ ਨਾ ਜਾਣਾ, ਮੇਰਾ ਗੁਣ ਔਗਣ ਨਾ ਵਿਚਾਰੀਐ। ਦੀਨ ਦਇਆਲ ਗੋਪਾਲ ਪ੍ਰੀਤਮ, ਸਮਰੱਥ ਕਾਰਣ ਕਰਣਾ। ਨਾਨਕ ਚਾਤ੍ਰਿਕ ਹਰ ਬੂੰਦ ਮੰਗੈ, ਜਪ ਜੀਵਾ ਹਰ ਹਰ ਚਰਣਾ। ਅਮਿ ਸਰੋਵਰੋ ਪੀਓ ਹਰ ਹਰ ਨਾਮਾ RAM। ਸੰਤ ਹੈ ਸੰਗ ਮਿਲੈ, ਜਪ ਪੂਰਨ ਕਾਮਾ RAM।
ਸਭ ਕਾਮ ਪੂਰਨ ਦੁਖ ਬਿਦੀਰਨ, ਹਰ ਨਿਮਖ ਮਨਹੁ ਨਾ ਬੀਸਰੈ। ਆਨੰਦ ਅਨਦਿਨ ਸਦਾ ਸਾਚਾ, ਸਰਬ ਗੁਣ ਜਗਦੀਸਰੈ। ਅਗਣਤ ਊਚ ਅਪਾਰ ਠਾਕੁਰ, ਅਗਮ ਜਾ ਕੋ ਧਾਮਾ। ਬਿਨਵੰਤ ਨਾਨਕ ਮੇਰੀ ਇੱਛ ਪੂਰਨ, ਮਿਲੇ ਸ੍ਰੀ ਰੰਗ ਰਾਮਾ। ਕਈ ਕੋਟਿਕ ਜਗ ਛਲਾ, ਕਈ ਗੋਟਿਕ ਜਗ ਫਲਾ। ਸੁਣ ਗਾਵਨ ਹਾਰੇ ਰਾਮ, ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ ਰਾਮ।
ਗਾਉਨ
ਹਰ ਨਾਮ ਜਪਤ ਸੋ ਹੰਤ ਪ੍ਰਾਣੀ, ਤਾ ਕੀ ਮਹਿਮਾ ਕਿਤ ਗਨਾ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਚਿਤਵੰਤ ਦਰਸ਼ਨ ਸਦ ਮਨਾ। ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ, ਪ੍ਰਭ ਮਿਲੇ ਆਤ ਪਿਆਰੇ। ਬਿਹਾਗੜਾ ਮਹੱਲਾ ਪੰਜਵਾ। ਛੰਤ। ਅਨ ਕਾਏ ਰਾਤੜਿਆ, ਵਾਟ ਦੁਹੇਲੀ ਰਾਮ। ਪਾਪ ਪਾਪ ਕਮਾਵਦਿਆ, ਤੇਰਾ ਕੋਇ ਨਾ ਬੇਲੀ ਰਾਮ। ਕੋਇ ਨਾ ਬੇਲੀ ਹੋਏ ਤੇਰਾ, ਸਦਾ ਪਛੋਤਾਵਹੇ। ਗੁਣ ਗੋਪਾਲ ਨਾ ਜਪਹਿ ਰਸਨਾ, ਫਿਰ ਕਦਹੁ ਸੇ ਦੇਹ ਆਵਹੇ। ਤਰਵਰ ਵਿਛੁੰਨੇ ਨਹਿ ਪਾਤ ਜੁੜਤੇ, ਜਮ ਮਗ ਗੌਨ ਇਕੇਲੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਸਦਾ ਫਿਰਤ ਦੁਹੇਲੀ। ਤੂੰ ਵਲ ਵੰਚ ਲੂਕ ਕਰਹਿ, ਸਭ ਜਾਣੈ ਜਾਣੀ ਰਾਮ। ਲੇਖਾ ਧਰਮ ਭਇਆ, ਤਿਲ ਪੀੜੇ ਘਾਣੀ ਰਾਮ। ਕਿਰਤ ਕਮਾਣੇ ਦੁਖ ਸਹੁ ਪ੍ਰਾਣੀ, ਅਨਕ ਜੋਨ ਭਰਮਾਇਆ। ਮਹਾ ਮੋਹਨੀ ਸੰਗ ਰਾਤਾ, ਰਤਨ ਜਨਮ ਗਵਾਇਆ। ਏਕਸ ਹਰ ਕੇ ਨਾਮ ਬਾਝਹੁ, ਆਨ ਕਾਜ ਸਿਆਣੀ। ਬਿਨਵੰਤ ਨਾਨਕ ਲੇਖ ਲਿਖਿਆ, ਭਰਮ ਮੋਹਿ ਲੁਭਾਣੀ। ਬੀਚ ਨਾ ਕੋਇ ਕਰੇ, ਅਕਿਰਤ ਘਣ ਵਿਛੜ ਪਿਆ। ਆਏ ਖਰੇ ਕਠਨ, ਜਮ ਕੰਕਰ ਪਕੜ ਲਿਆ। ਪਕੜੇ ਚਲਾਇਆ ਆਪਣਾ ਕਮਾਇਆ, ਮਹਾ ਮੋਹਨੀ ਰਾਤਿਆ। ਗੁਣ ਗੋਵਿੰਦ ਗੁਰਮੁਖ ਨਾ ਜਪਿਆ, ਗੁਣ ਗੋਵਿੰਦ ਗੁਰਮੁਖ ਨਾ ਜਪਿਆ। ਤਪਤ ਥੰਮ ਗਲ ਲਾਤਿਆ। ਕਾਮ ਕ੍ਰੋਧ ਅਹੰਕਾਰ ਮੂਠਾ, ਖੋਏ ਗਿਆਨ ਪਛਤਾਪਿਆ। ਬਿਨਵੰਤ ਨਾਨਕ ਸੰਜੋਗ ਭੂਲਾ, ਹਰ ਜਾਪ ਰਸਨ ਨਾ ਜਾਪਿਆ। ਤੁਝ ਬਿਨ ਕੋ ਨਾਹੀ ਪ੍ਰਭ ਰਾਖਨ ਹਾਰਾ ਰਾਮ। ਪਤਤ ਉਧਾਰਨ ਹਰ ਬਿਰਦ ਤੁਮਾਰਾ ਰਾਮ।
ਪਤਿਤ ਉਧਾਰਨ ਸਰਨ ਸੁਆਮੀ, ਕਿਰਪਾ ਨਿਧ ਦਇਆਲਾ। ਅੰਧ ਕੂਪ ਤੇ ਉਦਰ ਕਰਤੇ, ਸਗਲ ਘਟ ਪ੍ਰਤਪਾਲਾ। ਸਰਨ ਤੇਰੀ ਕਾ ਸਰਨ ਤੇਰੀ ਕਟ ਮਹਾ ਬੇੜੀ, ਇਕ ਨਾਮ ਦੇਹ ਆਧਾਰਾ। ਬਿਨਵੰਤ ਨਾਨਕ ਕਰ ਦੇ ਰਾਖੋ, ਗੋਬਿੰਦ ਦੀਨ ਦਇਆਰਾ। ਸੋ ਦਿਨ ਸਫਲ ਗਣਿਆ, ਹਰ ਪ੍ਰਭੂ ਮਿਲਾਇਆ ਰਾਮ। ਸਭ ਸੁਖ ਪ੍ਰਗਟਿਆ, ਦੁਖ ਦੂਰ ਪਰਾਇਆ ਰਾਮ। ਸੁਖ ਸਹਿਜ ਅਨੰਦ ਬਿਨੋਦ ਸਦ ਹੀ, ਗੁਣ ਗੋਪਾਲ ਨਿਤ ਗਾਈਐ। ਭਜ ਸਾਧ ਸੰਗੇ ਮਿਲੇ ਰੰਗੇ, ਬਹੁੜ ਜੋਨ ਨਾ ਧਾਈਐ। ਗਹਿ ਕੰਠ ਲਾਏ ਸਹਿਜ ਸੁਭਾਏ, ਆਦ ਅੰਕੁਰ ਆਇਆ। ਗਹਿ ਕੰਠ ਲਾਏ ਸਹਿਜ ਸੁਭਾਏ, ਆਦਿ ਅੰਕੁਰ ਆਇਆ। ਬਿਨਵੰਤ ਨਾਨਕ ਆਪ ਮਿਲਿਆ, ਬਹੁੜ ਕਤਹੂ ਨਾ ਜਾਇਆ।